ਅੰਦਰ ਮਨ ਦੇ ਕੋਈ ਆਸ਼ਾ ਨਹੀਂ ਹੈ, ਮਨ 'ਚ ਕੋਈ ਤ੍ਰਿਸ਼ਨਾ ਨਹੀਂ ਹੈ, ਤੇ ਫਿਰ ਮੋਹ ਕਾਹਦਾ ਹੈ? ਬੋਲੋ। ਮੋਹ ਬਲੇਡਾ ਟੂਟਾ, ਤਿਸਨਾ ਸਾਨ ਭਰੀ ਤਰ ਉੱਪਰ। ਤੇ ਤ੍ਰਿਸ਼ਨਾ ਦੀ ਜਿਹੜੀ ਸੰਨ ਸੀ ਉਹ ਡਿੱਗ ਗਈ ਹੈ ਧਰਤੀ ਦੇ ਉੱਤੇ। ਦੁਰਮਤ ਭਾਂਡਾ ਫੂਟਾ, ਅੰਦਰੋਂ ਸਾਰੀ ਦੁਰਮਤ ਡੁੱਲ ਗਈ ਹੈ। ਦੁਰਮਤ ਭਾਂਡਾ। ਹੁਣ ਪਾਤਸ਼ਾਹ ਕਹਿੰਦੇ ਆਂਧੀ ਪਾਸੇ ਜੋ ਜਲ ਵਰਖੇ ਤੇ ਤੇਰਾ ਜਨ ਭੀਨਾ। ਇਹ ਜੋ ਕੁਛ ਵੀ ਖਤਮ ਹੋ ਜਾਵੇ ਤਾਂ ਫਿਰ ਜਿਹੜਾ ਗਿਆਨ ਦਾ ਅੰਦਰ ਆਨੰਦ ਚੱਲਿਆ ਸੀ, ਜਿਹੜੀ ਹਨੇਰੀ ਚਲੀ ਸੀ ਗਿਆਨ ਦੀ, ਉਹਦੇ ਬਾਅਦ ਦੇ ਵਿੱਚ ਗਿਆਨਾਨੰਦ ਤੋਂ ਬਾਅਦ ਦੇ ਵਿੱਚ ਫਿਰ ਬ੍ਰਹਮਾਨੰਦ ਦੀ ਵਰਖਾ ਸ਼ੁਰੂ ਹੋ ਜਾਂਦੀ ਹੈ। ਉਸ ਬ੍ਰਹਮਾਨੰਦ ਦੇ ਵਿੱਚ ਸਿੱਖ ਦਾ ਮਨ ਜਿਹੜਾ ਹੈ ਉਹ ਪੂਰਨ ਤੌਰ ਤੇ ਭਿੱਜ ਜਾਂਦਾ ਹੈ। ਕੀ ਹੈ ਉਹਦੇ ਵਿੱਚ ਪੂਰਨ ਤੌਰ ਦੇ ਉੱਤੇ? ਤੇ ਤੇਰਾ ਜਨ ਭੀਨਾ, ਕਹੇ ਕਬੀਰ ਮਨ ਭਇਆ ਪ੍ਰਗਾਸਾ, ਉਦੇ ਭਾਣ ਜੰਬ ਚੀਨਾ। ਇਹਦੇ ਅੰਦਰ ਕੀ ਹੈ? ਸਾਰੇ ਸੂਰਜਾਂ ਨੂੰ ਵੀ ਉਹਦੇ ਪ੍ਰਕਾਸ਼ ਦੇਣ ਵਾਲੀ ਜਿਹੜੀ ਜੋਤ ਹੈ, ਉਹ ਜੋਤ ਇਹਦੇ ਅੰਦਰ ਪ੍ਰਕਾਸ਼ ਹੋ ਗਈ ਹੈ ਤੇ ਅੰਦਰ ਸਾਰਾ ਗਿਆਨ ਹੀ ਗਿਆਨ ਪਸਾਰਾ ਕਰ ਗਿਆ ਹੈ।